ਅਸੀਂ ਬੀਜੀ ਤੋਂ ਇਹ ਪੁੱਛਣਾ ਚਾਹਾਂਗੇ ਕਿ ਬੀਜੀ, ਹੱਲੇ ਤਾਂ ਬਾਕੀ ਵੀ ਜਗ੍ਹਾ ਹੋਏ ਸੀਗੇ, ਪਰ ਨੀਲੋਂ ਚ ਐਸਾ ਕੀ ਹੋਇਆ ਸੀਗਾ ਜੀ?
ਨੀਲੋਂ ਦਾ ਪੁੱਤ ਮੇਰਾ ਜਦ ਵਿਆਹ ਨਹੀਂ ਸੀ ਹੋਇਆ।
ਅੱਛਾ ਜੀ।
ਪੇਕੇ ਨੇ ਮੇਰੇ ਬੁਆਣੀ।
ਅੱਛਾ ਜੀ।
ਬੁਆਣੀ ਘਰੋਂ ਕੱਢ ਕੇ ਮਾਰਾ ਮਾਰੀ ਕਰਦੇ ਤੀ ਨਹਿਰ ਤੇ ਲਿਜਾ ਕੇ।
ਅੱਛਾ ਜੀ।
ਬੁੜੀਆਂ ਨੂੰ ਵੀ, ਨੌਜਵਾਨਾਂ ਕੁੜੀਆਂ ਨੂੰ ਵੀ। ਨਿਆਣੀ ਤੀ ਉਹ ਮਗਰ ਨੱਠ ਲੈਣਾ, ਦਲੇਰ ਬਥੇਰੀ ਤੀ।
ਅੱਛਾ ਜੀ।
ਮਗਰ ਨੱਠਣਾ ਤਾਂ ਉਹਨਾਂ ਨੂੰ ਕਹਿਣਾ ਵੀ ਤੁਹਾਨੂੰ ਪਾਕਿਸਤਾਨ ਭੇਜਣਾ। ਕੁੜੀਆਂ ਤੁਰ ਪੈਣਾ ਗੜਬੀਆਂ ਗਲਾਸ ਚੱਕ ਕੇ ਵੀ ਰਸਤੇ 'ਚ ਪਾਣੀ ਕਿੱਥੋਂ ਪੀਵਾਂਗੇ।
ਹਾਂਜੀ।
ਉੱਥੇ ਜਾ ਕੇ ਉਹਨਾਂ ਨੇ ਐਸ ਲੋਟ ਐਂ ਮਾਰਨਾ ਸਾਡੇ ਸਾਹਮਣੇ, ਇੱਕ ਪਿੱਪਲ ਖੜਾ ਬੁਆਣੀ ਦੇ ਪੁਲ ਦੇ ਨਾਲ, ਉਹਦੇ ਥੱਲੇ ਐਂ ਮਾਰ ਕੇ ਐਂ ਸਿੱਟ ਦੇਣਾ ਵਿੱਚ।
ਅੱਛਾ ਜੀ। ਓਹੋ।
ਵੈਸੇ ਬਹੁਤ ਲੱਤਾਂ ਨੂੰ ਚਿੰਬੜੀਆਂ ਚੁੰਬੜੀਆਂ ਕੁੜੀਆਂ ਸੀ ਕਈ ਤੀਆਂ, ਬਹੁਤ ਉਹਨਾਂ ਨੇ ਮਿੰਨਤਾਂ ਤਰਲੇ ਕੀਤੇ ਵੀ ਇਹਨਾਂ ਨੇ ਵਿਗਾੜਿਆ ਕੀ ਹੈ।
ਜੀ।
ਜਿਹੜੀਆਂ ਨੌਜਵਾਨ ਕੁੜੀਆਂ ਸੀ ਬਾਰਾਂ ਤੇਰਾਂ, ਉਹਨਾਂ ਨੇ ਇਹ ਕਹਿ ਤਾ ਵੀ ਵੀਰੇ ਸਾਨੂੰ ਹੱਥ ਨਾ ਲਾਓ, ਤੁਹਾਡਾ ਸਾਡਾ ਧਰਮ ਇਹੀ ਹੈ।
ਹਾਂਜੀ। ਹਾਂਜੀ।
ਉਹਨਾਂ ਨੇ ਚੁੰਨੀਆਂ ਕੱਢੀਆਂ, ਇੱਥੇ 'ਚ ਹੀ ਪਾ ਕੇ ਗਲ ਨਾਲ ਬੰਨ੍ਹ ਲਈਆਂ, ਬੰਨ੍ਹ ਕੇ ਨਹਿਰ 'ਚ ਰੁੜ ਗਈਆਂ। ਇੱਕ ਦੋ ਕੁੜੀਆਂ ਤਾਂ ਗਾਹਾਂ ਜਾ ਕੇ ਝੰਮਟ ਦੇ ਕੋਲ ਨਿਕਲ ਆਈਆਂ, ਉਹਨਾਂ ਦਾ ਮੁੜ ਕੇ ਪਤਾ ਹੀ ਲੱਗਿਆ ਵੀ ਉਹ ਕਿੱਥੇ ਵੱਸਦੀਆਂ ਨੇ ਕਿੱਥੇ ਨਹੀਂ। ਬਾਕੀ ਹੜ੍ਹ ਹੁੜ ਗਈਆਂ ਵਿੱਚ ਹੀ। ਜਿਹੜੇ ਛੋਟੇ ਛੋਟੇ ਜਵਾਕ ਸੀ ਉਹ ਜਿੱਥੇ ਮਿਲਦੇ ਸੀ ਅਸਲ ਟਾਂ ਕਰਕੇ ਸੁੱਟ ਦਿੰਦੇ ਨਹਿਰ 'ਚ। ਨਹਿਰ ਉੱਥੇ ਵੀ ਨੇੜੇ ਹੀ ਜਾਂਦੀ ਸੀ। ਫੇਰ ਇੱਕ ਨੇ ਅਕਲ ਤਾਂ ਹੈ ਨਹੀਂ ਤੀ, ਇੱਕ ਦੂਜੇ ਦੇ ਕਹੇ ਤੇ ਬੁੜੀਆਂ ਨੇ ਕਹਿ ਤਾ ਵੀ ਇਹ ਵਹੁਟੀ ਢਿੱਲੀ ਆ, ਤੂੰ ਕਰ ਹੀਲਾ ਵੀ ਤੂੰ ਨਿਆਣੀ ਆ। ਮੈਂ ਉਹ ਫੜ ਕੇ ਇਸ ਲੋਟ ਜੱਟਾਂ ਦੀ ਬੈਠਕ 'ਚ ਵਾੜਤੀ। ਉਹ ਜਿਹੜੀ ਬੁੜੀ ਤੀ ਦਾਈ, ਉਹ ਵੀ ਖਿੱਚ ਲਿਆਂਦੀ। ਉਹਦੇ ਮੁੰਡਾ ਹੋਇਆ, ਸਾਡੇ ਦੋ ਮਜਲੀ ਕੋਠੀ ਤੀ, ਮੈਂ ਕੋਠੀ ਦੇ ਉੱਤੇ ਇੰਨੀ ਕੁ ਭੰਗੂੜੀ ਡਾਹਤੀ ਉਹਦੀ, ਮਾਂ ਪਿਓ ਤੇ ਛਿੱਤਰ ਖਾਈ ਜਾਣੇ। ਉਹ ਬਚਾਈ, ਬਚਾਉਣ ਤੇ ਬਾਅਦ ਉਹਨੂੰ ਫਿਰ ਪਾਕਿਸਤਾਨ ਤੋਰਿਆ। ਉਹਨਾਂ ਦਾ ਇੱਕ ਪਰਿਵਾਰ ਮੇਰੇ ਪੈਰੋਂ ਬਚਿਆ ਸੀ, ਜਿਹੜਾ ਬਖਸ਼ੀ ਪਿਓ ਦਾ ਨਾਂ ਤੇ ਰੋਸ਼ਨ ਪੁੱਤ ਦਾ ਨਾਂ ਤੇ। ਉਹ ਪਰਿਵਾਰ ਮੈਂ ਬਚਾ ਕੇ ਉਹਨਾਂ ਦਿਨਾਂ 'ਚ ਮੈਂ ਬਹੁਤ ਛਾਲਾਂ ਮਾਰਦੀ ਤੀ ਜਦ ਉਹ ਪਾਕਿਸਤਾਨ ਤੋਰ ਦਿੱਤੇ। ਠੰਡ ਠੇਰ ਹੋਈ ਤੇ ਜਿਹੜੇ ਜ਼ਿਆਦਾ ਪੈਸੇ ਵਾਲੇ ਤੀ, ਸੂਝਵਾਨ ਤੀ, ਉਹ ਪਹਿਲਾਂ ਹੀ ਪਾਕਿਸਤਾਨ ਜਾ ਵੜੇ।
ਅੱਛਾ ਜੀ।
ਜਿਹੜੇ ਇਹ ਸੀਗੇ ਵਿਚਾਰੇ ਗਰੀਬ ਜਿਹੇ, ਉਹ ਪਿੰਡਾਂ 'ਚ ਮਾਰੇ ਗਏ। ਜਿਹੜੀਆਂ ਨੌਜਵਾਨ ਕੁੜੀਆਂ ਦਲੇਰ ਤੀਆਂ, ਉਹਨਾਂ ਨੇ ਆਪਣੀ ਜਾਨ ਇਸ ਰੋਡ ਤੇ ਤੀ। ਜਿਹੜੀ ਕੋਈ ਜਿਉਂਦੀ ਜਾਗਦੀ ਗਾਹਾਂ ਕਿਸੇ ਤੇ ਫੜ ਹੋਈ, ਉਹ ਫੜ ਲਈ।
ਜੀ।
ਆਹ ਕੁਛ ਹੋਇਆ ਪੁੱਤ ਉਹਨਾਂ ਦਿਨਾਂ 'ਚ।
ਹਿਸਟਰੀ ਜ਼ਰੂਰੀ ਐਸੀ ਨਹੀਂ ਵੀ ਜਿਨ੍ਹਾਂ ਦੇ ਬਾਰੇ ਦੇ ਵਿੱਚ ਜਾਣ ਕੇ ਅਸੀਂ ਕਹੀਏ ਵੀ ਕਿੰਨੀ ਚੰਗੀ ਗੱਲ ਹੈ। ਕਈ ਵਾਰ ਇਹ ਵੀ ਹੁੰਦਾ ਹੈ ਵੀ ਅਸੀਂ ਉਹ ਹਿਸਟਰੀ, ਉਹ ਇਤਿਹਾਸ ਬਾਰੇ ਜਦੋਂ ਸੋਚਦੇ ਹਾਂ, ਸਾਡੇ ਸਿਰ ਸ਼ਰਮ ਨਾਲ ਝੁਕ ਜਾਂਦੇ ਨੇ। ਤੇ ਉਹ Punjab ਦਾ ਇਹ ਰੰਗ ਹੈ ਜਿਹੜਾ ਕਿ ਕਾਲੇ ਤੋਂ ਇਲਾਵਾ ਹੋਰ ਕੁਝ ਨਹੀਂਗਾ।